ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਦੋ ਤਾਂ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਗੱਭਣ ਗੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ।
ਹੂੰ ਹਾਂ, ਭਰਿਆ ਪਿਆ ਸਾਰਾ।
ਤੇ ਆਪਣਾ ਵੀਡੀਓ ਬਣਾਉਣ ਦਾ ਟਾਈਮ ਨੌ ਵਜੇ ਦਾ ਜੀ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ ਜੀ। ਤੇ ਇੱਕ ਬੇਨਤੀ ਹੋਰ ਹੈ ਜੀ, ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ, ਪਸ਼ੂ ਦੀ ਤਸੱਲੀ ਕਰਨਾ ਤੁਹਾਡਾ ਫਰਜ਼ ਹੈਗਾ। ਜੇ ਕੋਈ ਸੂਇਆ ਵਾ ਉਹਨੂੰ ਆਪਦਾ ਦੋ ਚਾਰ ਟਾਈਮ ਚੋ ਕੇ ਦੇਖ ਲਓ, ਤੇ ਜੇ ਕੋਈ ਗੱਭਣ ਆ ਉਹਨੂੰ ਆਪਦਾ ਭਾਵੇਂ ਡਾਕਟਰ ਨਾਲ ਲਿਆਓ, ਭਾਵੇਂ ਕੋਈ ਉੱਥੋਂ ਹੀ ਡਾਕਟਰ ਲੈ ਲਓ, ਨਾਲ ਚੈੱਕ ਕਰਵਾਓ ਬਾਈ, ਫੇਰ ਆਪਦੀ ਜਦੋਂ ਤਸੱਲੀ ਹੋ ਜੇ ਲੈ ਕੇ ਜਾਓ। ਤੇ ਆਜੋ ਆਪਾਂ ਪੁੱਛਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ।
ਇੱਧਰ ਹੀ ਆ ਜਾਓ
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ। ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਠੀਕ ਆ, ਨੇੜੇ ਪਿੰਡ ਕਿਹੜਾ ਰਹਿ ਜਾਂਦਾ ਜੀ?
ਹਾਂ, ਨੇੜੇ ਰਹਿ ਜਾਂਦਾ ਬਾਈ। ਤਪਾ ਇੱਧਰ ਰਹਿ ਜਾਂਦਾ ਚਾਰ ਕਿਲੋਮੀਟਰ, ਪੱਖੋ ਕੈਂਚੀ ਰਹਿ ਜਾਂਦਾ ਅੱਠ ਕਿਲੋਮੀਟਰ, ਤੇ ਘਰ ਆਪਣਾ ਜਿਹੜਾ ਵਾਲੀ ਗਲੀ ਸੜਕ ਤੇ ਆ ਬਾਈ।
ਠੀਕ ਆ, ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂ, ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਸਟਾਰਟ ਕਰੀਏ ਜਰਸੀ ਤੋਂ।
ਹਾਂ ਹਾਂ ਬਾਈ, ਇਹ ਤੋਂ ਜਰਸੀ ਦੀ ਕਰ ਲਓ।
ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਅੱਜ ਛੇਵਾਂ ਦਿਨ ਆ ਸੂਈ ਨੂੰ।
ਛੇਵਾਂ ਦਿਨ ਸੂਈ ਨੂੰ।
ਹਾਂ, ਬੱਚਾ ਬਾਈ ਇਹਦੇ ਮਗਰ।
ਬੱਚਾ ਕੀ ਆ ਬਾਈ? ਬੱਚਾ ਬੱਸਾ ਗਾ ਤੇ ਅੱਡਰ ਬਹੁਤ ਸੋਹਣਾ ਹਨਾ।
ਹਾਂ ਹਾਂ ਬਾਈ, ਥਣ ਚ ਬਾਈ ਲੇਵਲ ਬਈ ਬਹੁਤ ਸਾਫ ਆ ਬੈੜ।
ਹੂੰ ਲੈ ਬਾਈ, ਠੀਕ ਆ। ਕੱਲਾ ਕੱਲਾ ਥਣ ਬਾਈ, ਨਿਖੜਵਾਂ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਵਾ।
ਬਾਕੀ ਫੇਸ ਫੂਸ ਬਹੁਤ ਚੰਗਾ ਬੈੜ ਦਾ।
ਹੂੰ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਛੋਟਾ ਜਿਹਾ ਮੂੰਹ ਹੀ ਆ ਹਨਾ।
ਹਾਂ ਹਾਂ ਬਾਈ, ਬਹੁਤ ਸੋਹਣੀ ਆ। ਬਾਕੀ ਕੱਦ ਕੁੱਦ ਵੀ ਵਧੀਆ ਹੈ, ਕੋਈ ਬਾਹਲੀ ਛੋਟੀ ਥੋੜੀ ਫਿੱਕੀ ਤਾਂ ਹੈਗੀ ਆ ਬੈੜ, ਉਹਦਾ ਸੂਏ ਕਰਕੇ ਆ।
ਹੂੰ ਠੀਕ ਆ।
ਦੁੱਧ ਬੈੜ ਬਾਰਾਂ ਤੇਰਾਂ ਕਿਲੋ ਦੇ ਦੂ ਆਰਾਮ ਨਾਲ। ਹੁਣ ਇਹਦੇ ਥੱਲੇ ਮੰਨ ਕੇ ਲਓ ਵੀ ਅੱਠ ਨੌ ਕਿਲੋ ਬੋਲਾ ਸਟਾਰਟ ਹੋ ਜਮਾ ਹਾਜ਼ਰ, ਜਮਾ ਅੱਠ ਤੋਂ ਨੌ ਲੀਟਰ ਜਮਾ ਰੈਡੀ ਹੋ, ਭਾਵੇਂ ਦੀ ਅਗਲਾ ਚਾਰ ਟਾਈਮ ਚੋ ਕੇ ਲੈ ਜੇ।
ਅੱਠ ਨੌ ਲੀਟਰ ਬਾਈ ਕਹਿੰਦਾ ਬੋਲਾ। ਠੀਕ ਆ, ਬਾਈ ਕਹਿੰਦਾ ਅੱਠ ਨੌ ਲੀਟਰ ਬੋਲਾ ਮਤਲਬ ਕਿ ਤਿਆਰ ਆ ਹੁਣ।
ਹਾਂ, ਜਮਾ ਰੈਡੀ ਹੋ ਕੰਡੇ ਵਾਲਾ।
ਠੀਕ ਆ, ਬਾਈ ਕਹਿੰਦਾ ਕੰਡੇ ਵਾਲਾ ਤਿਆਰ ਹੋਊਗਾ, ਬਾਕੀ ਬਾਈ ਚਾਹੇ ਦੋ ਟਾਈਮ ਚਾਰ ਟਾਈਮ ਆਪਦੀ।
ਹਾਂ ਬਾਈ, ਚਾਰ ਟਾਈਮ ਚੋਲੇ ਅਗਲੇ ਘਰੇ, ਆਪਣੇ ਘਰੇ ਕੋਈ ਚੱਕਰ ਨਹੀਂ।
ਠੀਕ ਆ, ਹੂੰ
ਜਦੋਂ ਗੇਟੋਂ ਬਾਹਰ ਹੋ ਗਈ ਆਪਣੀ ਕੋਈ ਗਰੰਟੀ ਨਹੀਂ।
ਠੀਕ ਆ ਬਾਈ।
ਹਾਂ,
ਬਾਈ ਕਹਿੰਦਾ ਆਪਣੇ ਘਰੇ ਚਾਰ ਟਾਈਮ ਚੋਲਿਓ ਭਾਵੇਂ ਬਾਈ, ਜਦੋਂ ਆਪਣੇ ਗੇਟੋਂ ਬਾਹਰ ਹੋ ਗਈ ਆਪਣੀ ਕੋਈ ਤਸੱਲੀ ਨਹੀਂ। ਕਿਹੜਾ
ਉਹ ਬਾਅਦ ਚ ਆਇਆ ਕਈ ਵਾਰੀ ਕਿਸੇ ਦੀ ਸੇਵਾ ਕੋਈ ਕਿਵੇਂ ਦੀ ਹੁੰਦੀ ਆ, ਮੁੜ ਕੇ ਅਗਲਾ ਕਹਿੰਦਾ ਬਾਈ ਦੁੱਧ ਘਟ ਗਈ ਜਾਂ ਐ ਹੋ ਗਈ, ਕਹਿੰਦਾ ਕੋਈ ਨਾ ਕੋਈ ਹੁੰਦਾ।
ਹੂੰ ਹੂੰ
ਚਲੋ ਬਾਕੀ ਦੇਖ ਲਓ, ਥਣ ਲੇਵੇ ਦੀ ਬਹੁਤ ਸਾਫ ਆ ਬੈੜ, ਕੰਨ ਕੁੰਨ ਬਹੁਤ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ ਬੈੜ ਦੀ, ਥਣ ਲੇਵੇ ਦੀ ਬਹੁਤ ਸਾਫ ਆ ਬੈੜ,
ਬਾਕੀ ਫੇਸ ਕੁਆਲਿਟੀ ਬਾਈ ਚੈੱਕ ਕਰ ਲਓ, ਬਹੁਤ ਚੰਗੀ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਥਣ ਚੈੱਕ ਕਰਾਣਾ ਬਹੁਤ ਕਮਾਲ ਦਾ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਬਰੀਕੀ ਚੱਲੇ ਵੇ ਤੇ ਕੱਲਾ ਕੱਲਾ ਥਣ ਪਿਆਗਾ।
ਮੁੱਠੀ ਵਾਲਾ ਥਣ ਲੱਗਿਆ ਵਾ। ਮੂੰਹ ਮਾਂ ਵੀ ਬੈੜ ਦਾ ਬਹੁਤ ਸੋਹਣਾ ਹੈਗਾ, ਜਮਾ ਇੱਕ ਨੰਬਰ ਆ ਬਾਈ, ਬਹੁਤ ਚੰਗੀ ਆ ਚਵਾਈ, ਪੋਲੀ ਧਾਰ ਆ, ਪੂਰੀ ਓਕੇ ਦੀ ਰਿਪੋਰਟ ਆ।
ਬਾਕੀ ਧਾਰ ਧੂਰ ਕਿਵੇਂ ਆ ਬਾਈ? ਠੀਕ ਆ। ਹੂੰ ਕੀ ਮੁੱਲ ਆ ਫਿਰ ਜੱਗੇ ਜਾਇਜ਼ ਜਾ ਬਾਈ?
ਬਸ ਇਹਦਾ ਲੈਣ ਦੇਣ ਪੈਂਤੀ ਦੇ ਦਾਂਗੇ ਬਾਈ ਆਪਾਂ ਇਹ।
ਠੀਕ ਆ, ਲੈਣ ਦੇਣ ਬਾਈ ਕਹਿੰਦਾ ਪੈਂਤੀ ਹਜ਼ਾਰ ਦੀ ਦੇ ਦਿਆਂਗੇ।
ਹਾਂ, ਜਮਾ ਜਾਇਜ਼ ਰੇਟ ਹੀ ਆ।
ਬਾਕੀ ਬੱਚੇ ਵੀ ਚੰਗੇ ਪਾਉਂਦੀ ਆ ਹਨਾ।
ਬੱਚਾ ਵੀ ਬਹੁਤ ਚੰਗੇ ਆ। ਹਾਂ, ਜੇ ਕਿਤੇ ਬੱਸੀ ਬੁੱਸੀ ਹੁੰਦੀ ਫਿਰ ਤਾਂ ਕੋਈ ਲੇਖਾ ਹੀ ਨਹੀਂ ਸੀ।
ਹੂੰ ਬੱਚਾ ਬਾਈ ਬੱਸਾਗਾ। ਹੂੰ ਕੁਆਲਿਟੀ ਚੈੱਕ ਕਰ ਲਓ ਬੱਚੇ ਦੀ।
ਅੱਗੇ ਦੋ ਨੰਬਰ ਤੇ ਬਾਈ।
ਆ ਯਾਰ ਸ਼ਹਿਰ ਆ ਬਾਈ, ਇਹਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਸੂਈ ਨੂੰ, ਤੇ ਬਹੁਤ ਸੋਹਣੀ ਆ ਬੈੜ, ਪੂਰੀ ਟੌਪ ਦੀ ਆ।
ਅੱਛਾ।
ਫੈਟ ਬਥੇਰੀ ਆ, ਛੇ ਜ਼ੀਰੋ ਫੈਟ ਆਉਂਦੀ ਆ ਜਮਾ ਬਾਈ, ਛੇ ਪਾਉਂਦੀ ਅਗਲਾ ਫੈਟ ਲਵਾ ਲੇ, ਛੇ ਜ਼ੀਰੋ ਫੈਟ ਆਉਂਦੀ ਆ ਬਾਈ।
ਹੂੰ ਛੇ ਜ਼ੀਰੋ ਫੈਟ ਆਉਂਦੀ ਆ। ਤੇ ਬਾਈ ਕਿੰਨਾ ਕੁ ਦੁੱਧ ਹਾਜ਼ਰ ਆ ਇਸ ਟਾਈਮ?
ਦੁੱਧ ਬਾਰਾਂ ਕਿਲੋ ਐਨ ਕੰਡੇ ਵਾਲਾ ਤੇ ਸੀਲ ਠੰਡੀ ਇੰਨੀ ਲੈ ਦਿਖਾ ਦੇ, ਧਾਰਾ ਮਾਰ ਕੇ ਦਿਖਾ ਦਿੰਨੇ ਆਪਾਂ।
ਹੂੰ
ਚਬਾਈ ਚਬੂਈ ਦੀ ਬਹੁਤ ਚੰਗੀ ਆ ਬੈੜ
ਲੈ ਬਾਈ, ਬਾਈ ਨੇ ਬੱਚਾ ਵੀ ਨਹੀਂ ਲਾਇਆ, ਠੰਡੀ ਸੀਲ ਚੈੱਕ ਕਰ ਲਓ, ਫੁੱਲ ਆ ਹਨਾ।
ਜਮਾ ਬਾਈ, ਮੈਸਾਂ ਨਾਲ ਦਾ ਦੁੱਧ ਹੈਗਾ।
ਠੀਕ ਆ।
ਹਾਂ
ਲੈ ਬਾਈ ਮੈਸਾਂ ਨਾਲ ਦਾ ਹੀ ਬਾਈ ਕਹਿੰਦਾ ਜਮਾ ਦੁੱਧ ਆ, ਪੈਟ ਵੀ ਬਾਈ ਨੇ ਚੰਗੀ ਦੱਸਿਆ, ਕਹਿੰਦਾ ਛੇ ਜ਼ੀਰੋ ਫੈਟ ਆਉਂਦੀ ਆ।
ਜਮਾ ਬਾਈ ਛੇ ਜ਼ੀਰੋ ਫੈਟ ਆਉਂਦੀ ਆ, ਬਾਹਲੀ ਚੰਗੀ ਆ ਬਾਈ ਚਬਾਈ ਚਬੂਈ ਦੀ।
ਹੂੰ
ਪਸਮਾ ਕੇ ਥਾਣ ਥੁਣ ਬੈੜ ਬਹੁਤ ਚੰਗਾ ਕੱਢਦੀ ਆ ਪੂਰਾ ਬਾਈ, ਬਹੁਤ ਸੋਹਣੀ ਬੈੜ ਆ ਗਈ, ਪੂਰੀ ਟੌਪ ਨਗੀਨਾ ਹੀ ਆ ਇੱਕ ਤਰ੍ਹਾਂ ਦਾ,
ਹਵਾਨਾ ਫਿਕਸ ਰੱਖਦੀ ਆ ਨਾ। ਹੂੰ ਖੁੱਚਾਂ ਤੋਂ ਤਾਹਾਂ, ਖੁੱਚਾਂ ਤੋਂ ਤਾਹਾਂ ਗਾ, ਐਰ ਸੈਰ ਬਰੀਡ ਆ।
ਜਮਾ ਪਿਓਰ ਐਰ ਸ਼ਹਿਰ ਆ ਬਾਈ।
ਤੇ ਬਾਈ ਕਿੰਨਾ ਦੁੱਧ ਹਾਜ਼ਰ ਆ ਕੰਡੇ ਵਾਲਾ?
ਫੇਸ ਬਾਈ ਬਾਰਾਂ ਕਿਲੋ ਐਨ ਕੰਡੇ ਵਾਲਾ ਹੈਗਾ ਜਮਾ, ਬਾਰਾਂ ਤੋਂ ਵਧੂਗਾ, ਘਟਦਾ ਨਹੀਂ ਤੋਕਾ ਵੀ ਜਮਾ ਬਾਈ।
ਠੀਕ ਆ। ਤੇ ਜੇ ਕੋਈ ਤਸੱਲੀ ਕਰਨੀ ਚਾਹੁੰਦਾ?
ਚਾਰ ਟਮਾ ਆਪਣੇ ਘਰੇ ਖੜੀ ਆ, ਕੋਈ ਚੱਕਰ ਹੀ ਨਹੀਂ, ਚੋਕ ਜੋ ਤਸੱਲੀ ਹੋ ਗਈ ਅਗਲਾ ਉਹ ਲੈ ਕੇ ਜਾਵੇ।
ਠੀਕ ਆ। ਲੈ ਬਾਈ ਫੇਰ ਚੈੱਕ ਕਰ ਲਓ ਬਾਈ, ਬਾਕੀ ਮਿਲਦੀ ਬਹੁਤ ਘੱਟ ਆ ਬਰੀਡ ਹਨਾ।
ਬਹੁਤ ਚੰਗੀ ਬਰੀਡ ਆ ਬਾਈ, ਜਿੰਨੇ ਦੀ ਅੱਜ ਦੇਵਾਂਗੇ ਆਪਾਂ ਉਹਨੇ ਦੀ ਅਗਲਾ ਭਾਵੇਂ ਤੋਕੜ ਗੱਭਣ ਆਪਾਂ ਨੂੰ ਵਾਪਸ ਕਰ ਦੇ।
ਹੂੰ ਹੂੰ ਠੀਕ ਆ।
ਹਾਂ
ਬਾਈ ਕਹਿੰਦਾ ਜਿੰਨੇ ਦੀ ਅੱਜ ਮੈਂ ਦਊਂਗਾ ਉਹਨੇ ਦੀ ਭਾਵੇਂ ਮੈਨੂੰ ਕੋਈ ਵਾਪਸ ਕਰ ਦੇ।
ਤੋਕੜ ਗੱਭਣ ਜਿੱਦੇ ਹੋ ਗਈ ਚੈੱਕ ਪਾਸ, ਇੰਨੇ ਦੀ ਵਾਪਸ ਕਰਾ ਲਾਂਗੇ ਆਪਾਂ।
ਤੋਰਾ ਤਾਰਾ ਬਾਈ ਇੱਕ ਨੰਬਰ ਆ, ਘੋੜੀ ਵਰਗੀ ਪਈ ਆ ਹਨਾ।
ਫੇਸ ਫੂਸ ਦਿਖਾ ਦੇ, ਦੇਖ ਬਹੁਤ ਚੰਗਾ ਫੇਸ ਫੂਸ ਆ, ਕੁਆਲਿਟੀ ਬੈਡ ਦੀ ਬਹੁਤ ਜ਼ਿਆਦਾ ਆ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਫੁੱਲ ਚੰਗੀ ਆ।
ਬਾਕੀ ਠੰਡੀ ਵੀ ਇੰਨੀ ਆ ਬਈ, ਲੈ ਫੇਰ ਬਹਿ ਜਾ। ਤੇ ਲੇਵਾ ਜਮਾ ਫਿਕਸ ਲੇਵਾ ਹੈਗਾ, ਐ ਨੀ ਵੀ ਟੁੱਟਵਾਂ ਜਿਹਾ ਲੇਵਾ, ਦਿਖਾ ਦੇ ਦੇਖ, ਬਹੁਤ ਸੋਹਣੇ ਲੇਵੇ ਦੀ ਆ ਬੈੜ,
ਲੈ ਬਾਈ। ਹੂੰ ਹੂੰ ਲੈ ਬਾਈ ਚੈੱਕ ਕਰ ਲਓ, ਕੱਲਾ ਕੱਲਾ ਥਣ, ਨਿਖੜਵਾ ਥਣ, ਪੂਰੀ ਵਿਥੀ ਤੇ ਥਣ ਲੱਗਿਆ। ਲੈ ਨੇੜਿਆਂ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਪਿਆ ਹਨਾ।
ਬਹੁਤ ਚੰਗੀ ਆ ਬਈ ਬੈੜ। ਚਵਾਈ ਚਵੂਈ ਦੀ ਤੇ ਠੰਡੀ ਠੁੰਡੀ ਵੀ ਬਹੁਤ ਆ, ਤੇਰੇ ਕੈਮਰੇ ਤੋਂ ਚੱਕਦੀ ਆ ਥੋੜਾ ਜਿਹਾ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਐਂ ਬਹਿ ਜਾ ਲੈ ਥੱਲੇ ਭਵਾਂ ਦੀ ਤੂੰ, ਲੱਤ ਵੀ ਨਹੀਂ ਚੱਕਦੀ ਬੈੜ।
ਹੂੰ ਠੀਕ ਆ ਬਾਈ, ਠੀਕ ਆ।
ਹਾਂ
ਲੈ ਚੈੱਕ ਕਰ ਲਓ, ਬਹੁਤ ਚੰਗਾ ਥਣ। ਚਵਾਈ ਕਿਵੇਂ ਆ ਬਾਈ?
ਮੈਂ ਕਿਹਾ ਬਾਈ ਇੱਕ ਨੰਬਰ ਆ, ਧਾਰਾਂ ਮਾਰ ਕੇ ਦਿਖਾ ਵੀ ਦਿੱਤੀਆਂ ਇਹਦੀਆਂ।
ਹੂੰ
ਸਿਰਾ ਬਾਈ ਚਵਾਈ ਚਵੂਈ ਦਾ ਗੱਲਬਾਤ ਆ ਜਮਾ ਓਕੇ ਦੀ ਰਿਪੋਰਟ, ਨਗੀਨਾ ਹੀ ਆ ਇੱਕ ਤਰ੍ਹਾਂ ਦਾ ਹੈ।
ਠੀਕ ਆ। ਤੇ ਕੀ ਮੁੱਲ ਆ ਬਾਈ ਫਿਰ? ਕੀ ਮੁੱਲ ਆ?
ਮੁੱਲ ਬਾਈ ਇਹਦਾ ਬਸ ਲੈਣ ਦੇਣ ਵਾਲਾ ਬਿਆਲੀ ਹਜ਼ਾਰ ਰੁਪਏ ਦੇ ਦਾਂਗੇ ਬਾਈ ਆਪਾਂ।
ਠੀਕ ਆ।
ਹਾਂ
ਬਾਈ ਕਹਿੰਦਾ ਬਿਆਲੀ ਹਜ਼ਾਰ ਰੁਪਇਆ ਲੈਣ ਦੇਣ ਜਾਂ ਬਾਕੀ ਮਾਨਤਾਨ ਹੋ ਜੂ।
ਜਾਇਜ਼ ਰੇਟ ਹੀ ਆ ਬਾਈ ਜਮਾ।
ਠੀਕ ਆ।
ਹਾਂ ਬੱਸਾ ਬਾਈ ਇਹਦੇ ਮਗਰ ਵੀ।
ਬਾਕੀ ਬੱਚਾ ਵੱਸਾ ਹਨਾ।
ਹਾਂ
ਠੀਕ ਆ। ਤੇ ਅੱਗੇ ਬਾਈ?
ਠੰਡੀ ਠੰਡੀ ਬੈਠ ਬਹੁਤ ਜ਼ਿਆਦੇ ਆ ਦੇਖ।
ਹੂੰ ਅੱਗੇ ਬਾਈ ਤਿੰਨ ਨੰਬਰ,
ਇਹ ਬਾਈ ਤਿੰਨ ਮਹੀਨੇ ਦੀ ਗੱਭਣਾ, ਅੱਠ ਲੀਟਰ ਦੁੱਧ ਆ ਇਹ ਥੱਲੇ,
ਤਿੰਨ ਮਹੀਨਿਆਂ ਦੀ ਗੱਭਣ ਆ।
ਚੈੱਕ ਪਾਸ ਆ ਬਾਈ, ਤੇ ਅੱਠ ਕਿਲੋ ਦੁੱਧ ਆ, ਠੰਡੀ ਠੰਡੀ ਕਰਮ ਵਾਲੀ ਵੀ ਬਹੁਤ ਜ਼ਿਆਦੇ ਆ।
ਠੀਕ ਆ। ਠੀਕ ਆ। ਠੀਕ ਆ।
ਲੈ
ਲੈ ਬਾਈ ਠੰਡੀ ਸੀਲ ਬਾਈ ਚੈੱਕ ਕਰ ਲਓ, ਕਹਿੰਦਾ ਫੁੱਲ ਆ। ਧਾਰ ਚੈੱਕ ਕਰ ਲਓ।
ਜਿਵੇਂ ਮਰਜ਼ੀ ਚੋਈ ਚੱਲ, ਕੋਈ ਦਿੱਕਤ ਨਹੀਂ।
ਲੈ ਬਾਈ ਧਾਰ ਚੈੱਕ ਕਰ ਲਓ ਹਨਾ।
ਇੱਕ ਨੰਬਰ ਆ ਬਾਈ ਚਵਾਈ ਚਬੂਈ ਦੀ, ਬੰਬ ਆ ਜਮਾ, ਪਿਓਰ ਪੰਜਾਬ ਵਾਲੀ ਜਰਸੀ ਆ।
ਠੀਕ ਆ। ਤੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਵੀਰੇ?
ਚੈੱਕ ਪਾਸ ਬਾਈ, ਅਗਲਾ ਦਾ ਡਾਕਟਰ ਨਾਲ ਲੈ ਕੇ ਆਵੇ, ਆਪਣੀ ਗੱਲ ਕਰਵਾਈ ਵੀ ਆ, ਅਗਲਾ ਵੀ ਤਸੱਲੀ ਕਰਕੇ ਲੈ ਜਾਵੇ ਜਮਾ।
ਠੀਕ ਆ। ਹੂੰ ਠੀਕ ਆ ਬਾਈ।
ਹਾਂ
ਬਾਈ ਕਹਿੰਦਾ ਬਾਈ ਆਪਣੀ ਚੈੱਕ ਕਰਾਈ ਵੀ ਆ, ਜੇ ਕਿਸੇ ਵੀਰ ਨੇ ਆਪਣੀ ਤਸੱਲੀ ਕਰਾਉਣੀ ਆ, ਭਾਵੇਂ ਆਪਦਾ ਡਾਕਟਰ ਨਾਲ ਲਿਆਇਓ।
ਆਪਦੀ ਤਸੱਲੀ ਕਰਕੇ ਲਿਆਵੇ ਬਾਈ ਕੋਈ ਵੀ ਬਾਈ ਆ।
ਠੀਕ ਆ, ਵੀ ਆਪਦੀ ਤਸੱਲੀ ਬਾਈ ਪੂਰੀ ਕਰਕੇ ਲੈ ਕੇ ਜਾਇਓ ਬਾਈ ਕਹਿੰਦਾ।
ਹਾਂ, ਬੈੜ ਬਹੁਤ ਚੰਗੇ, ਰੰਗ ਪ੍ਰਿੰਟ ਪਿਓਰ ਜਰਸੀ ਆ ਜਮਾ ਬਾਈ, ਪੂਰੇ ਵਧੀਆ ਕੱਦ ਦੀ ਆ, ਕੋਈ ਛੋਟਾ ਕੱਦ ਨਹੀਂਗਾ।
ਠੀਕ ਆ। ਹੂੰ
ਤੇ ਥਣ ਲੇਵੇ ਦੀ ਬੈੜ ਬਹੁਤ ਚੰਗੀ ਆ, ਦੁੱਧ ਚੌਦਾਂ ਪੰਦਰਾਂ ਕਿਲੋ ਦਿੱਤਾ ਵਾ ਇਹਦਾ ਤਾਜੀ ਦਾ।
ਠੀਕ ਆ। ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਟੋਆਟਾ ਨਾ ਫੁੱਲ ਚੰਗਾ, ਥੋੜਾ ਜਿਹਾ ਕਾਲ ਕਰਦੀ ਆ।
ਫੇਸ ਫੂਸ ਦਿਖਾ ਦੇ ਲੈ, ਬਹੁਤ ਚੰਗੀ ਆ ਬਈ ਇਹ ਬੈੜ ਵੀ,
ਲੈ ਬਾਈ ਥਣ ਚੈੱਕ ਕਰ ਲਓ, ਕੱਲਾ ਕੱਲਾ ਥਣ ਪਿਆ, ਪੂਰੀ ਮੁੱਠੀ ਵਾਲਾ ਥਣ ਹੈਗਾ, ਗੁਲਾਬੀ ਥਣ ਹੈਗਾ।
ਗੁਲਾਬੀ ਥਣ ਲੱਗਿਆ ਵਾ ਪੂਰਾ ਟੌਪ ਦਾ। ਬਾਕੀ ਰੰਗ ਰੁੰਗ ਫੇਸ ਫੂਸ ਕੰਨ ਕੁੰਨ ਬੈੜ ਦੇ ਬਹੁਤ ਚੰਗੇ, ਜਾਤ ਬਰੀਡ ਬਹੁਤ ਆ।
ਹੂੰ ਜਾਤ ਬਰੀਡ ਬਹੁਤ ਆ, ਸਹੀ ਗੱਲ ਆ ਬਾਈ।
ਦਿਖਾ ਦੇ। ਹਾਂ,
ਤੇ ਕੀ ਮੁੱਲ ਆ ਫਿਰ ਜੱਗੇ?
ਇਹਦਾ ਬਾਈ ਅਠੱਤੀ ਹਜ਼ਾਰ ਰੁਪਈਆ ਹੈਗਾ ਲੈਣ ਦੇਣ।
ਠੀਕ ਆ, ਅਠੱਤੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਆਏਗਾ ਇਹਦਾ ਮਾਨਤਾਨ ਹੋ ਜੂ ਬਾਈ।
ਹਾਂ, ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ ਬਾਈ।
ਠੀਕ ਆ ਬਾਈ।
ਹਾਂ,
ਬਾਈ ਕਹਿੰਦਾ ਅਠੱਤੀ ਹਜ਼ਾਰ ਰੁਪਿਆ ਮੁੱਲ ਆ ਬਾਈ, ਆਏਗਾ ਇਹਦਾ ਮਾਨਤਾਨ ਜ਼ਰੂਰ ਹੋ ਜੂਗਾ।
ਜ਼ਰੂਰ ਕਰਾਂਗੇ ਬਾਈ, ਕੋਈ ਗੱਲ ਨਹੀਂ।
ਠੀਕ ਆ ਬਾਈ।
ਹਾਂ,
ਲੈ ਆਪਾਂ ਬਾਈ ਨੇੜੇ ਤੋਂ ਚੈੱਕ ਕਰਾ ਦਿੰਦੇ ਹਾਂ, ਥਣ ਬਹੁਤ ਸੋਹਣਾ ਥਣ ਲੱਗਾ ਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਾ ਵਾ।
ਪੂਰੀ ਠੰਡੀ ਸੀਲ ਆ ਬਾਈ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਚੋਈ ਚੱਲ ਲੈ।
ਹੂੰ ਹੂੰ
ਤੇ ਨਾੜਾਂ ਹਜੇ ਵੀ ਦੇਖ ਲਾ, ਐ ਪੰਗਾ ਤਾਜ਼ੀਆਂ ਵਾਂਗੂ ਖੜੀਆਂ ਨਾੜਾਂ ਬੈਠ ਦੇ।
ਹੂੰ ਬਾਈ ਸਹੀ ਗੱਲ ਆ।
ਮਿਲਕ ਵੇਨ ਜਾਂ ਪੂਰੀ ਟੌਪ ਦੀ ਆ, ਦੁੱਧ ਵਾਲੀ ਬੈੜ ਆ ਬਾਈ, ਜਿਹਨੇ ਸਾਹਮਣੇ ਆ ਮੂਹਰੇ ਬੈੜ ਸੱਤਰ ਹਜ਼ਾਰ ਦੀ ਬੈੜ ਆ, ਆਰਾਮ ਨਾਲ ਜਿਹਨੂੰ ਮਰਜ਼ੀ ਦੇ ਦੇ।
ਹੂੰ ਹੂੰ ਠੀਕ ਆ ਬਾਈ।
ਹਾਂ,
ਤੇ ਬਾਈ ਨਗ ਸੀਗੇ ਬਾਈ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਬਾਕੀ ਜਿਹੜੀਆਂ ਮਤਲਬ ਕਿ ਸੂਈਆਂ ਵੀਆਂ ਉਹਨਾਂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ ਭਾਵੇਂ। ਤੇ ਜਿਹੜੀ ਤੋਕੜ ਗੱਭਣ ਆ ਉਹਦੇ ਥੱਲੇ ਬਈ ਕਿੰਨਾ ਆਊ?
ਅੱਠ ਕਿਲੋ ਆ ਬਾਈ।
ਅੱਠ ਕਿਲੋ ਦੁੱਧ ਆ ਬਾਈ, ਨਾਲੇ ਦੁੱਧ ਦੀ ਤਸੱਲੀ ਕਰ ਲਿਓ, ਨਾਲੇ ਆਪਦਾ ਡਾਕਟਰ ਨਾਲ ਲਿਆ ਕੇ ਮਤਲਬ ਕਿ ਗੱਭਣ ਚੈੱਕ ਕਰਾ ਲਿਓ, ਹਨਾ ਬਈ।
ਹਾਂ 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 ਬਾਈ, ਹੱਕ ਹੀ ਬਣਦਾ ਅਗਲੇ ਦੇ ਪੈਸੇ ਲਾਉਣੇ ਅਗਲੇ ਨੇ।
ਹੂੰ ਤੇ ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।